ਅਜੋਕੇ ਸਮੇਂ ਵਿੱਚ ਜਿੱਥੇ ਪੰਜਾਬ ਅੰਦਰ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ, ਉੱਥੇ ਹੀ ਇਸ ਨਸ਼ੇ ਦੇ ਦਰਿਆ ਵਿੱਚ ਗ੍ਰਸਤ ਹੋ ਕੇ ਨੌਜਵਾਨ ਬੁਰੀ ਤਰ੍ਹਾਂ ਨਾਲ ਫਸ ਚੁੱਕੇ ਨੇ ਤੇ ਇਹੋ ਜਿਹੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਨਵੀਂ ਸੇਧ ਦੇਣ ਦੇ ਮੰਤਵ ਨਾਲ ਪਿੰਡ ਮੌਲੀ ਦੀ ਸ਼ਹੀਦ ਭਗਤ ਸਿੰਘ ਸਪੋਰਟਸ ਅਕੈਡਮੀ ਬੜੇ ਹੀ ਸੁਚੱਜੇ ਢੰਗ ਨਾਲ ਪਿੰਡ ਦੇ ਮੋਹਤਬਰ ਸੱਜਣਾ ਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਗੁਰਪਾਲ ਸਿੰਘ ਪਾਲਾ ਵੱਲੋਂ ਖੋਲ੍ਹੀ ਗਈ, ਜਿੱਥੇ ਕਿ ਨੌਜਵਾਨ ਅਤੇ ਛੋਟੇ ਛੋਟੇ ਬੱਚੇ ਕੋਚਿੰਗ ਲੈ ਕੇ ਇੱਕ ਵਧੀਆ ਖਿਡਾਰੀ ਬਣਨ ਦਾ ਯਤਨ ਕਰ ਰਹੇ ਹਨ। ਜ਼ਿਕਰਯੋਗ ਹੈ ਕਿ ਇਸ ਅਕੈਡਮੀ ਵਿੱਚ ਖਿਡਾਰੀਆਂ ਨੂੰ ਚੋਟੀ ਦੇ ਕੋਚਾਂ ਵੱਲੋਂ ਕਿਕ ਬਾਕਸਿੰਗ, ਬਾਕਸਿੰਗ, ਰੈਸਲਿੰਗ ਅਤੇ ਹੋਰ ਖੇਡਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਗੁਰਪਾਲ ਸਿੰਘ ਪਾਲਾ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਨੌਜਵਾਨ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਹਨ ਅਤੇ ਉਹਨਾਂ ਦਾ ਮਕਸਦ ਹੈ ਕਿ ਇਹ ਬੱਚੇ ਅਤੇ ਨੌਜਵਾਨ ਖੇਡਾਂ ਵਿੱਚ ਪਿੰਡ ਦਾ ਅਤੇ ਅਕੈਡਮੀ ਦੇ ਨਾਲ ਨਾਲ ਪੰਜਾਬ ਦਾ ਨਾਂ ਰੌਸ਼ਨ ਕਰ ਸਕਣ।
ਜਿਹੜੀ ਸ਼ਹੀਦ ਭਗਤ ਸਿੰਘ ਸਪੋਰਟਸ ਅਕੈਡਮੀ ਪਿੰਡ ਮੌਲੀ, ਇਹ ਲੰਮੇ ਸਮੇਂ ਤੋਂ ਖੇਡਾਂ ਨਾਲ ਜੁੜੀ ਹੋਈ ਅਕੈਡਮੀ ਆ। ਸਾਡੇ ਪਿੰਡ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਔਰ 25-25 ਲੋਕਾਂ ਤੋਂ, ਸਾਡੇ ਸਾਥੀਆਂ ਤੋਂ ਇਕੱਠੀ ਕਰਕੇ ਅਕੈਡਮੀ ਬਣੀ ਹੋਈ ਆ। ਪਿੰਡ ਦੇ ਪਤਵੰਤੇ ਸੱਜਣਾਂ ਦਾ ਇਹਦੇ ਵਿੱਚ ਬਹੁਤ ਖੂਨ ਡੋਲ੍ਹਵਾਂ ਸਹਿਯੋਗ ਆ। ਅੱਜ ਦੀ ਤਰੀਕ ਦੇ ਵਿੱਚ ਇੱਥੇ ਜਿੱਥੇ ਭਲਵਾਨੀ ਅਖਾੜਾ ਛੇਵੇਂ ਪਾਤਸ਼ਾਹ ਦੇ ਨਾਂ ਤੇ, ਕਿਉਂਕਿ ਇਹ ਚਰਨ ਛੋਹ ਧਰਤੀ ਛੇਵੇਂ ਪਾਤਸ਼ਾਹ ਦੀ ਆ, ਇਸ ਕਰਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਨਾਂ ਤੇ ਅਖਾੜਾ ਚੱਲ ਰਿਹਾ, ਜਿਹਦੇ ਵਿੱਚ ਤਕਰੀਬਨ 30 ਤੋਂ 35 ਬੱਚੇ ਜਿਹੜੇ ਭਾਗ ਲੈਂਦੇ ਆ। ਇਹਦੇ ਨਾਲ ਹੀ MMA, mix martial art, kick boxing, boxing, ਉਹ ਅਕੈਡਮੀ ਸਾਡੀ ਜਿਹੜੀ ਆ ਚੱਲ ਰਹੀ ਆ। ਔਰ ਅਖਾੜੇ ਦੇ ਵਿੱਚ ਜਿਹੜੀ ਮੇਨ ਗੱਲ ਆ, ਉਹ ਮਿੱਟੀ ਦੇ ਨਾਲ ਨਾਲ ਸਾਡੇ ਇੰਡੋਰ ਸਿਸਟਮ ਜਿਹੜਾ ਅੰਦਰ ਗੱਦੇ ਵੀ ਲੱਗੇ ਹੋਏ ਨੇ। ਮੀਂਹ ਕਣੀ ਨੂੰ ਅਸੀਂ ਬੱਚਿਆਂ ਨੂੰ ਅੰਦਰ ਲੈ ਜਾਂਦੇ ਹਾਂ, ਸਿਆਲਾਂ ਨੂੰ ਅੰਦਰ ਲੈ ਜਾਂਦੇ ਹਾਂ। ਇਹਦੇ ਨਾਲ ਕਬੱਡੀ ਸਰਕਲ ਤੇ ਨੈਸ਼ਨਲ ਸਟਾਈਲ, ਉਹ ਸਾਡਾ ਬਾਹਰ ਇੱਕ ਕੈਂਪ ਜਿਹੜਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਵੱਲੋਂ ਲੱਗਾ। ਸੋ ਹਾਲ ਵਿੱਚ ਜਿਹੜਾ ਸਾਡੇ ਅਕੈਡਮੀ ਦਾ ਬੱਚਾ ਜਿਹੜਾ ਉਹ ਕਿਕ ਬਾਕਸਿੰਗ ਦੇ ਵਿੱਚ 89 weight category ਦੇ ਵਿੱਚ, ਜਿੱਦਾਂ ਸਾਡੇ ਗਗਨਦੀਪ ਨੇ ਦੱਸਿਆ ਵੀ ਉਹ ਨੈਸ਼ਨਲ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਇਆ, ਗੋਆ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ, ਸਾਡੇ ਲਈ ਮਾਣ ਵਾਲੀ ਗੱਲ ਸੀ। ਅੱਜ ਜਿੱਥੇ ਜਦੋਂ ਉਹਨੇ ਸਟੇਟ ਤੋਂ ਗੋਲਡ ਜਿੱਤਿਆ, ਜਿੱਥੇ ਸਾਡੇ NRI ਵੀਰਾਂ ਨੇ ਉਹਦਾ ਬਹੁਤ ਮਾਣ ਕੀਤਾ, ਅੱਜ ਵੀ international kabaddi player, major league ਦਾ ਇੱਕ ਅਹਿਮ ਅੰਗ ਸੁੱਖੇ ਭੰਡਾਲ ਵੱਲੋਂ ਉਹਦਾ ਕੈਸ਼ ਮਨੀ ਦੇ ਨਾਲ ਉਹਦਾ ਮਾਣ ਸਨਮਾਨ ਕੀਤਾ ਗਿਆ, ਇੱਕ ਹੌਸਲਾ ਅਫਜ਼ਾਈ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਅਕੈਡਮੀ ਦੇ ਵਿੱਚੋਂ ਜਿਹੜਾ ਬੱਚਾ ਨਿਕਲੇ, ਉਹ ਆਪਣਾ ਭਵਿੱਖ ਆਪ ਸਵਾਰੇ ਤੇ ਸਾਡੀ ਉਹਦੇ ਮਗਰ ਸਪੋਰਟ ਹੋਵੇ, ਉਹ ਏਸ਼ੀਆ ਤੱਕ, ਕਾਮਨਵੈਲਥ, ਓਲੰਪਿਕ ਤੱਕ ਦੇਸ਼ ਵਾਸਤੇ ਮੈਡਲ ਲਿਆਵੇ। ਔਰ ਇਹਦੇ ਵਿੱਚ ਅਸੀਂ ਸਾਰਿਆਂ ਦਾ ਸਹਿਯੋਗ ਇਹ ਮੰਗਦੇ ਹਾਂ ਕਿ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੋ। ਜੇ ਮੈਂ ਨਹੀਂ ਕਹਿੰਦਾ ਕਿ ਮੌਲੀ, ਜੇ ਤੁਹਾਨੂੰ ਮੌਲੀ ਦੂਰ ਹੈ, ਕੋਈ ਹੋਰ ਗਰਾਊਂਡ ਤੁਹਾਡੇ ਨੇੜੇ ਹੈ, ਉਹ ਉੱਥੇ ਲੈ ਜਾਓ। ਬੱਚੇ ਨੂੰ ਸਪੋਰਟਸ ਨਾਲ ਜ਼ਰੂਰ ਜੋੜੋ ਤਾਂ ਕਿ ਉਹਦਾ ਮਾਈਂਡ ਜਿਹੜਾ ਉਹ ਵਿਕਸਿਤ ਹੋ ਸਕੇ।
ਸਰਕਾਰ ਵੱਲੋਂ ਕੋਈ ਸਹਾਇਤਾ ਸੁਹਾਇਤਾ ਮਿਲਦੀ ਹੋਵੇ?
ਸਰਕਾਰ ਵੱਲੋਂ ਫਿਲਹਾਲ ਤਾਂ ਕੋਈ ਸਹਾਇਤਾ ਨਹੀਂ ਹੈ ਰਾਣਾ ਜੀ। ਅਸੀਂ ਇੱਕ ਐਪਲੀਕੇਸ਼ਨ ਪਾਈ ਹੈ ਕਿ ਜਿਹੜੀ ਸਰਕਾਰ ਇੱਕ ਨਵੀਂ ਨੀਤੀ, ਖੇਡ ਨੀਤੀ ਲਿਆ ਰਹੀ ਹੈ ਖੇਡ ਨਰਸਰੀਆਂ ਦੀ, ਉਹਦੀ ਸਾਡੀ ਡਿਮਾਂਡ ਜਿਹੜੀ ਉਹ ਪਾਈ ਹੋਈ ਹੈ। ਸਾਨੂੰ ਹੋਪ ਹੈ ਸਰਕਾਰ ਤੋਂ ਕਿ ਸਾਨੂੰ ਉਹ ਨਰਸਰੀ ਜਿਹੜੀ ਮਿਲ ਜਾਏਗੀ ਔਰ ਇਹਨਾਂ ਬੱਚਿਆਂ ਦੀ ਜਿਹੜੀ ਇਹ ਘਰੋਂ ਬਹੁਤ ਬੱਚੇ ਗਰੀਬ ਨੇ ਜਾਂ ਮਾਤੜ ਨੇ ਕਹਿ ਲਓ, ਸਾਰੇ ਬੱਚੇ ਜਿਹੜੇ ਆ ਉਹ ਡਾਈਟ ਆਪਣੇ ਘਰੋਂ ਨਹੀਂ ਲੈ ਸਕਦੇ, ਸੋ ਉਹਨਾਂ ਨੂੰ ਡਾਈਟ ਜਿਹੜੀ ਸਰਕਾਰ ਪ੍ਰੋਵਾਈਡ ਕਰੇਗੀ, ਸਾਨੂੰ ਆਸ ਹੈ। ਪਰ ਹੁਣ ਤੱਕ ਦਾ ਜਿਹੜਾ ਜਿੰਨਾ ਇਨਫਰਾਸਟ੍ਰਕਚਰ ਪਿਛਲੇ 15 ਸਾਲਾਂ ਤੋਂ ਉਹ ਸਾਡੇ ਪਿੰਡ ਵਾਸੀਆਂ ਨੇ ਪੰਜੀ ਪੰਜੀ ਆਪਣੀ ਕਹਿ ਲਓ ਵੀ ਆਪਣੀ ਜੇਬ ਚੋਂ ਖਰਚ ਕੇ ਇਹਨੂੰ ਖੜਾ ਕੀਤਾ ਹੋਇਆ।
ਉਧਰ ਬੱਚਿਆਂ ਨੂੰ ਟ੍ਰੇਨਿੰਗ ਦੇਣ ਵਾਲੇ ਕੋਚ ਸਾਹਿਬਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਛੋਟੀ ਤੋਂ ਲੈ ਕੇ ਵੱਡੀ ਉਮਰ ਦੇ ਖਿਡਾਰੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਜੋ ਉਹ ਅੱਗੇ ਜਾ ਕੇ ਆਪਣਾ ਤੇ ਆਪਣੇ ਮਾਂ-ਬਾਪ ਦੇ ਸੁਪਨੇ ਨੂੰ ਪੂਰਾ ਕਰ ਸਕਣ। ਉਹਨਾਂ ਨਾਲ ਹੀ ਬੱਚਿਆਂ ਨੂੰ ਇਹ ਵੀ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਸ ਅਕੈਡਮੀ ਵਿੱਚ ਆ ਕੇ ਖੇਡਾਂ ਵਿੱਚ ਆਪਣੀ ਸ਼ਮੂਲੀਅਤ ਨੂੰ ਯਕੀਨੀ ਬਣਾਉਣ।
ਮੈਂ ਇੱਥੇ ਜੀ ਬਾਕਸਿੰਗ ਕੋਚ ਹਾਂ ਜੀ, ਤੇ ਇੱਥੇ ਸਾਡੇ ਕੋਲ ਹੋਰ ਜਿਹੜੇ ਦੂਜੇ ਕੋਚ ਭਾਜੀ ਆਪਣੇ ਸੂਰਜ ਬਹਾਦਰ, ਉਹ ਕਿੱਕ ਬਾਕਸਿੰਗ ਦੇ ਕੋਚ ਆ। ਇਸ ਅਕੈਡਮੀ ਲੋਇਨ ਜਮੇ ਪੰਜਾਬ, ਇਹ ਅਕੈਡਮੀ ਇੰਗਲੈਂਡ ਦੇ ਹੋਰ ਵੀ ਸਾਡੀਆਂ ਕਈ ਬ੍ਰਾਂਚਾਂ ਇੱਥੇ ਤਰਨ ਤਾਰਨ ਚੱਲ ਰਹੀ ਹੈ ਇੱਕ ਬ੍ਰਾਂਚ, ਚਮਕੌਰ ਸਾਹਿਬ ਚੱਲਦੀ ਪਈ ਆ ਤੇ ਪੱਟੀ ਚੱਲਦੀ ਪਈ ਆ ਜੀ। ਤੇ ਅਸੀਂ ਇਸ ਅਕੈਡਮੀ ਦੇ ਵਿੱਚ ਇੱਕ ਬ੍ਰਾਜ਼ੀਲੀਅਨ ਜਿਊ-ਜਿੱਤਸੂ ਹੋ ਗਈ, ਕਿੱਕ ਬਾਕਸਿੰਗ ਹੋ ਗਈ, ਬਾਕਸਿੰਗ ਹੋ ਗਈ ਤੇ ਇੱਕ ਗੇਮਾਂ ਅਸੀਂ ਇਹਦੇ ਵਿੱਚ ਸ਼ਾਮਲ ਕਰਾਉਂਦੇ ਹਾਂ ਜੀ ਬੱਚਿਆਂ ਨੂੰ। ਪਰ ਮੈਂ ਇੱਥੇ ਅਸੀਂ ਬਾਕਸਿੰਗ ਤੇ ਕਿੱਕ ਬਾਕਸਿੰਗ ਦੀ ਟ੍ਰੇਨਿੰਗ ਕਰਵਾ ਚੱਲ ਰਹੀ ਹੈ ਜੀ।
ਤੇ ਕਿਹੋ ਜਿਹਾ ਰਿਸਪੌਂਸ ਮਿਲਿਆ ਜਿਹੜੇ ਬੱਚੇ ਆ ਰਹੇ ਆ ਇੱਥੇ ਜਿਹੜਾ ਪਿੰਡਾਂ ਤੋਂ ਜਿਹੜੇ ਆ?
ਜੀ, ਬੱਚੇ ਗੇਮ ਨੂੰ ਲੈ ਕੇ ਬਹੁਤ ਇਸ ਦੇ ਵਿੱਚ ਵਧੀਆ ਮਹਿਸੂਸ ਕਰ ਰਹੇ ਆ। ਉਹ ਸਮਝਦੇ ਆ ਵੀ ਚਲੋ ਅਸੀਂ ਇਸ ਗੇਮ ਨਾਲ ਜੁੜ ਕੇ ਗੇਮ ਨਾਲ ਨਸ਼ਿਆਂ ਤੋਂ ਬਚ ਜਾਂਗੇ ਤੇ ਅੱਗੇ ਵਧੀਆ ਇੱਕ ਮੈਡਲ ਸਾਡਾ ਆ ਜਾਂਦਾ, ਅਸੀਂ ਗੌਰਮੈਂਟ ਨੌਕਰੀ ਵਾਸਤੇ ਵੀ ਅਪਲਾਈ ਕਰ ਸਕਦੇ ਹਾਂ, ਅਸੀਂ ਇੱਕ ਸਪੋਰਟਸ ਕੋਟੇ ਵਿੱਚ ਭਰਤੀ ਹੋ ਸਕਦੇ ਹਾਂ।
ਕਾਹਦੀ ਤੁਸੀਂ ਕੋਚਿੰਗ ਦਿੰਦੇ ਆ?
ਰੈਸਲਿੰਗ ਦੀ।
ਰੈਸਲਿੰਗ ਦੀ।
ਹਾਂਜੀ।
ਇਹ ਮਿੱਟੀ ਤੇ ਵੀ ਗੱਦਿਆਂ ਦੇ ਵੀ ਦੋਨਾਂ ਦੇ?
ਇਹ ਦੋਨਾਂ ਤੇ ਹੈ ਜੀ।
ਠੀਕ ਹੈ। ਇੱਥੇ ਮੈਂ ਅੱਜ ਆਇਆ, ਸਾਨੂੰ ਅਸੀਂ ਦੇਖਿਆ ਛੋਟੇ ਛੋਟੇ ਬੱਚੇ ਵੀ ਲੱਗੇ ਆ, ਮੇਰੇ ਹਿਸਾਬ ਨਾਲ 6 ਸਾਲ ਜਾਂ 7 ਸਾਲ ਦੇ ਹੋਣਗੇ, 8 ਸਾਲ ਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਉਹਨਾਂ ਨੂੰ ਦੇਖ ਕੇ ਵੀ ਕਿਹੋ ਜਿਹੇ ਬੱਚਿਆਂ ਨੂੰ ਤੁਸੀਂ ਮਤਲਬ ਟਰੀਟ ਕਰਦੇ, ਤਿਆਰ ਕਰਦੇ ਆ ਛੋਟਿਆਂ ਨੂੰ?
ਸਾਰੇ ਬੱਚਿਆਂ ਨੂੰ ਜੀ, ਛੋਟੇ ਬੱਚਿਆਂ ਨੂੰ ਦੇਖ ਕੇ ਬਹੁਤ ਵਧੀਆ ਲੱਗਦਾ ਹੈ। ਛੋਟੇ ਬੱਚੇ ਆਉਂਦੇ, ਸਾਨੂੰ ਵੀ ਸਿਖਾਉਣ ਦਾ ਵਧੀਆ ਲੱਗਦਾ ਹੈ ਵੀ ਛੋਟੇ ਬੱਚੇ ਆਉਂਦੇ, ਬੱਚਿਆਂ ਤੋਂ ਬਚਪਨ ਤੋਂ ਜਿਹੜੀ ਚੀਜ਼ ਗੇਮ ਕਰਦਾ ਹੈ ਕੋਈ ਬੱਚਾ, ਵਧੀਆ ਤਿਆਰ ਹੁੰਦਾ ਹੈ। ਹੁਣ ਓਲੰਪਿਕ ਚੱਲ ਰਹੀ ਆ, ਉਹਦੇ ਵਿੱਚ ਕੁਆਲੀਫਾਈ ਕਰਦੇ ਸਾਰੇ ਬੱਚੇ ਇਹ ਗੇਮਾਂ ਦੇਖ ਰਹੇ ਆ, ਸਾਰਿਆਂ ਨੂੰ ਵਧੀਆ ਲੱਗਦਾ ਹੈ। ਅੱਗੇ ਤੋਂ ਅੱਗੇ ਸਾਰੇ ਇੱਕ ਦੂਸਰੇ ਨੂੰ ਦੱਸਦੇ ਆ, ਐਪਰੀਸ਼ੀਏਟ ਕਰਦੇ ਆ।
ਕੀ ਕਹਿਣਾ ਚਾਹੁੰਦੇ ਜਿਹੜੇ ਹੋਰ ਵੀ ਮਤਲਬ ਲਾਗੇ ਆਲੇ ਦੁਆਲੇ ਪਿੰਡਾਂ ਦੇ ਜਾਂ ਬੱਚੇ ਆ ਇਸ ਅਖਾੜੇ ਨੂੰ ਲੈ ਕੇ?
ਆਪਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਮਾਹੌਲ ਬਹੁਤ ਖਰਾਬ ਚੱਲ ਰਿਹਾ ਆ। ਆਪਾਂ ਇਹੀ ਸਾਰਿਆਂ ਨੂੰ ਐਪਰੀਸ਼ੀਏਟ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਵਧੀਆ ਕੰਮਾਂ ਤੇ ਲਾਓ ਤੇ ਅਖਾੜੇ ਵਿੱਚ ਲੈ ਕੇ ਆਓ। ਇੱਥੇ ਤੁਹਾਡੇ ਲਾਗੇ ਇਲਾਕੇ ਦੇ ਵਿੱਚ ਪਿੰਡ ਮੌਲੀ ਦੇ ਵਿੱਚ ਬਹੁਤ ਵਧੀਆ ਅਖਾੜਾ ਚੱਲ ਰਿਹਾ ਆ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਅਖਾੜੇ ਵਿੱਚ ਲੈ ਕੇ ਆਓ।
ਅਕਸਰ
ਮੇਰਾ ਨਾਮ ਗਗਨਦੀਪ ਹੈ। ਮੈਂ ਮੀਰੀ ਪੀਰੀ ਮੱਲ ਅਖਾੜਾ ਮੌਲੀ ਵਿੱਚ ਪ੍ਰੈਕਟਿਸ ਕਰਦਾ। ਇੱਥੇ ਕਿੱਕ ਬਾਕਸਿੰਗ ਦੀ, UFC ਦੀ ਤੇ ਭਲਵਾਨੀ ਦੀ ਇੱਥੇ ਸਿੱਖਿਆ ਦਿੱਤੀ ਜਾਂਦੀ ਆ। ਮੈਂ ਇੱਥੇ ਹੀ ਭਲਵਾਨੀ ਸ਼ੁਰੂ ਤੋਂ ਕੀਤੀ ਆ ਤੇ ਹੁਣ ਮੇਰਾ Under 23 senior kick boxing competition ਹੋਇਆ ਆ ਨੈਸ਼ਨਲ ਦਾ। ਪਹਿਲਾਂ ਸਟੇਟ ਹੋਈ ਸੀਗੀ, ਸਟੇਟ ਆਪਣੇ ਇੱਥੇ LPU ਦੇ ਵਿੱਚ ਹੋਈ ਸੀ। ਮੈਂ ਦੋ ਵੇਟਾਂ 'ਚ ਲੜਿਆ ਸੀਗਾ, ਲਾਈਟ ਕੰਟੈਕਟ ਤੇ ਕਿੱਕ ਲਾਈਟ। ਇਹ ਕਿੱਕ ਬਾਕਸਿੰਗ ਦੇ ਇਵੈਂਟ ਵਾ -89। ਇਹਨਾਂ ਵਿੱਚੋਂ ਮੇਰਾ ਸਟੇਟ 'ਚ ਗੋਲਡ ਸੀਗਾ ਤੇ ਉੱਥੇ ਫਿਰ ਗੋਆ ਦੇ ਵਿੱਚ ਕੰਪੀਟੀਸ਼ਨ ਆ ਨੈਸ਼ਨਲ ਦਾ ਅੰਡਰ 23 ਦਾ, ਉਹਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ ਲਾਈਟ ਕੰਟੈਕਟ ਦੇ ਵਿੱਚ -89 ਵੇਟ ਦੇ ਵਿੱਚ।
ਠੀਕ ਹੈ। ਨੈਕਸਟ ਤੁਹਾਡਾ ਕੀ, ਤੁਹਾਡੀ ਸੋਚ ਹੈ, ਤੁਹਾਡੀ ਕੀ ਏਮ ਹੈ, ਮਕਸਦ ਕੀ ਹੈਗਾ?
ਮੇਰਾ ਸੁਪਨਾ ਇਹੀ ਹੈ, ਮੈਂ ਆਪਣੀ ਅਕੈਡਮੀ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਵਾਂ ਤੇ ਸਾਡੇ ਸਾਰੇ ਪਲੇਅਰ ਵਧੀਆ ਤੋਂ ਵਧੀਆ ਨਾਮ ਜਿੱਤਣ।